ਦੇਖੋ ਲੈਪਟਾਪ ਵਗੈਰਾ। ਆਪਾਂ ਲੈਪਟਾਪ ਦੇਖਦੇ ਹਾਂ ਡੈਲ ਦਾ। ਦੇਖਦੇ ਹਾਂ, ਇੱਕ ਆਹ ਡੈਲ ਦਾ ਆ। ਆਹ ਸਾਰੇ ਡੈਲ ਦੇ ਆ। 234 ਦਿਨਾਰ ਦਾ ਵੀ ਡੈਲ ਦਾ ਹੀ ਆ। 184 ਦਿਨਾਰ ਵੀ ਡੈਲ ਦਾ ਹੀ ਆ। ਸਾਰੇ ਇੱਕ ਇੱਕ ਸਾਲ ਦੇ 70% ਆਫਰ ਲੱਗੀ ਹੋਈ ਆ ਬਈ। 319 ਦਿਨਾਰ ਦਾ ਆ। MSI headphones ਦੇਖ ਸਕਦੇ ਹਾਂ ਆਪਾਂ, 30 ਦਿਨਾਰ ਦੇ ਚਾਰ। ਇਹ ਪਾਵਰ ਬੈਂਕ ਆ, ਸੀ ਟਾਈਪ ਮੋਬਾਈਲ ਦੇ ਵਿੱਚ ਲਾ ਕੇ ਤੁਸੀਂ ਇਹਨੂੰ ਦੂਜਾ ਕਰ ਸਕਦੇ ਹੋ। ਕਿੰਨੇ ਦਾ ਹੋ ਗਈਆਂ?
ਇਹ ਤਾਂ 250 ਦੀਆਂ। ਆਹ ਹੈਡਫੋਨ
ਕਿੰਨੇ ਦੀ ਆ? ਇਹ ਕਿੰਨੇ ਦੇ ਆ?
ਕਿੱਥੇ ਲਿਖਿਆ ਰੇਟ ਇਹਦਾ?
ਆ ਰਹੇ ਆ ਨਾ।
ਨਹੀਂ, ਉਹ ਦੂਜੇ ਆ, ਪ੍ਰੋ ਆ। ਆਹ ਵਾਲੇ ਪ੍ਰੋ ਆ। ਇਹਦਾ ਕਿੱਥੇ ਆ ਰੇਟ?
ਏਅਰਪੋਰਟ
ਇਹਦਾ ਰੇਟ ਕਿੱਥੇ ਆ?
ਦੂਜੇ ਹੋਣੇ ਆ। ਉਹ 13 ਕਿੰਨਾ, ਤੇਰਾ 13 ਕਿੰਨੇ ਦਾ ਹੋ ਗਿਆ ਆਈਫੋਨ 13?
13 13।
ਹਾਂ,
ਇਹਦਾ ਸਸਤਾ ਹੀ ਹੋਣਾ।
ਮੈਂ 128 ਕਿੰਨੇ ਦਾ ਹੋ ਗਿਆ? 13, 18 ਦੀ ਕਿਸ਼ਤ ਬਣਦੀ ਆ ਮਹੀਨੇ ਦੀ। 144 ਦਿਨਾਰ ਦਾ ਯਾਰ, 13 ਦਾ ਸਹੀ ਆ ਨਾ।
ਆਹ ਕਿੰਨੇ ਦਾ ਹੋ ਗਿਆ ਆਈਫੋਨ 15?
कैमरा 800 कैमरा का कोई हुआ ना।
ਆਈਫੋਨ 15।
209 ਦਾ, 128।
209 ਦਾ, 144। ਆਹ ਸਹੀ ਹੈ ਯਾਰ, 13 ਪ੍ਰੋ, 13 ਕੱਲਾ। ਉਹ ਤੋਂ ਘੇਲੇ ਤੋਂ ਕਿਹੜਾ ਆ?
ਹੁਣ ਨਿਕਲ ਗਿਆ ਉਹ 13 ਪ੍ਰੋ।
ਨਾ ਕਲਰ ਯਾਰ।
ਆਹ ਸਸਤੀ ਆ, ਮੈਂ ਨਾ ਮਹਿੰਗੇ ਹੋਣੇ
ਕਿਹੜੇ?
ਆਹ 60 ਕਿਹੜੀ ਦੀ ਆ?
ਮੈਂ ਤੈਨੂੰ ਦੱਸਿਆ ਤਾਂ ਹੈਗਾ, ਤੂੰ ਉੱਥੋਂ ਹੈਗਾ, ਤੈਨੂੰ ਦੱਸਿਆ ਤਾਂ ਹੈਗਾ ਇੱਥੇ ਸਸਤੇ ਮਿਲਦੇ। ਆਏ ਤੈਨੂੰ ਹੋਰ ਦਿਖਾਉਣਾ।
ਇਹ ਐਪਲ ਦੇ ਨਹੀਂ ਹੈਗੇ ਪਰ।
ਉਹ ਆਈ ਉਹਦੇ ਹੀ ਆ ਯਾਰ, ਆਹ ਤਾਂ ਆਈਪੈਡ ਆ ਗਈਆਂ ਇਹਦੀਆਂ ਨੂੰ। ਆਹ ਵੀ ਦੇਖ ਲੈ ਲੈ।
ਕੀਬੋਰਡ ਪੂਰਾ ਹੈ। ਕੈਮਰਾ ਵਧੀਆ। ਕੈਮਰਾ।
ਵਧੀਆ ਆਈਫੋਨ ਥੋੜੀ ਜਿਹੀ। ਕਿੰਨੇ ਦੀ ਆ ਇਹ? 2 166 ਦੇ 98, ਮਹਿੰਗੀ ਨਹੀਂ ਆ।
ਕੈਮਰਾ ਕਿੱਥੇ ਆ?
ਆਇਆ ਹੈੱਡਫੋਨ ਦੇਖੀਏ ਨਾ, ਉਹ ਚੇਂਜ ਕਰਨੇ ਉਹਨੇ। ਉਹ ਤਾਂ ਟੈਕਨੀਸ਼ੀਅਨ ਕੋ ਗਿਆ ਹੋਣਾ, ਇੱਥੇ ਹੋਣਾ ਟੈਕਨੀਸ਼ੀਅਨ, ਉਹਨੂੰ ਵੇਟ ਕਰਦਾ ਹੋਣਾ। ਇੱਧਰ ਲੱਗੇ ਹੈੱਡਫੋਨ ਆਏ ਦੇਖਦੇ। ਉਹ ਜਿਹੜਾ ਮੈਂ 20 ਦਿਨਾਂ ਦਾ ਫੋਨ ਕਹਿੰਦਾ ਸੀ ਉਹਦਾ, ਉਹ ਕਿੱਥੇ ਆ ਮੋਬਾਈਲ? ਇੱਧਰ ਨਹੀਂ ਆਇਆ। ਸੈਮਸੰਗ ਤੇ ਦੇ ਪਹਿਲਾਂ। ਕਿੰਨੇ ਦਾ?
64 ਦਾ 22 ਆ, 128 27 ਆ।
ਇਹ ਕਿਹੜੀ ਫੋਨ ਕੰਪਨੀ ਦਾ?
ਆਪਣੀ ਲਿਖਿਆ ਹੋਣਾ ਪਿੱਛੇ ਸੈਮਸੰਗ।
ਸੈਮਸੰਗ ਆ,
ਸੈਮਸੰਗ ਦਾ 128 ਵੀ ਸਹੀ ਆ ਨਾ?
4G ਆ ਨਾ?
5G ਚਾਹੀਦਾ ਆਪਾਂ ਨੂੰ। ਆਪਣੇ ਹਿਸਾਬ ਨਾਲ ਉੱਧਰ ਅਲਟਰਾ ਦਾ ਵੀ।
ਇਹ ਵੀ ਮਹਿੰਗੇ ਆ ਹੈੱਡਫੋਨ ਆ। ਆਹ ਜਿਹੜੇ ਉਹ ਛੱਲੇ ਜਿਹੜੇ ਮੈਂ ਤੈਨੂੰ ਕਿਹਾ, ਇਹ ਸਾਈਜ਼ ਦੇ ਹੁੰਦੇ ਆ।
ਇਹ ਕਿਹੜੇ ਆ?
ਇਹ ਪਾ ਲਾ ਤੂੰ ਪਾ ਉਂਗਲੀ ਦੇ ਵਿੱਚ, ਤੇਰੀ ਸਾਰਾ ਕੁਝ ਦੱਸਦੇ ਆ ਇਹ। ਉਂਗਲ 'ਚ ਪਾ ਲਾ, ਪਾਣੀ ਦੇ ਵਿੱਚ ਚੱਲਦਾ ਜਾਂ ਫੋਟੋ ਖਿੱਚਣੀ ਕਲਿੱਕ ਕਰਦੇ। ਜਦੋਂ ਫੋਟੋ ਖਿੱਚਣੀ ਨਾ, ਕਲਿੱਕ ਕਰਦੇ ਆ। ਸਾਈਜ਼ ਆ ਨਾ ਇਹ, ਤੂੰ ਕਿਹੜਾ ਸਾਈਜ਼ ਦਾ ਤੂੰ ਦੱਸੂਗਾ, ਉਹ ਸਾਈਜ਼ ਦਾ ਦੇਣਗੇ ਇਹ। ਹੱਥ ਵਿੱਚ ਪਾ ਕੇ ਨਾ ਜਿੱਦਾਂ ਕਲਿੱਕ ਕਰੂੰਗਾ, ਆ ਦੇ ਆ ਡੈਮੋ ਚੱਲਦੀ ਇਹਨਾਂ ਦੀ। ਆ ਦੇ ਆ ਸਾਰੇ ਕਿੱਦਾਂ ਆ, ਮਤਲਬ ਕਿ ਇਹ ਦੱਸਦੇ ਆ ਇਹ।
ਕੀ ਦੱਸਦੇ ਆ?
ਆ ਦੇ ਆ ਰਿੰਗ ਆ ਨਾ, ਉਹ ਦੇਖੀ ਚੱਲੀ, ਸਾਰਾ ਦੱਸਣਗੇ ਇਹਦੇ ਵਿੱਚ ਕੀ ਕੀ ਫੰਕਸ਼ਨਸ ਆ। ਜਿਹਦਾ ਮਤਲਬ ਕਹਿੰਦਾ ਕਿ ਇਹ ਦੱਸਣਾ ਯਾਰ। ਆਏ ਆ ਵਾਟਰਪ੍ਰੂਫ ਆ।
ਦੱਸਦੇ ਕੀ ਆ ਇਹ ਆਪਾਂ ਨੂੰ?
ਯਾਰ ਜਿੱਦਾਂ ਮਤਲਬ ਕਿ ਤੂੰ ਕਲਿੱਕ ਕਰਨੀ ਆ, ਦੇਖੀ ਉਹਦੇ ਦੋ ਵਾਰੀ ਕਰ, ਫੋਟੋ ਕਲਿੱਕ ਹੋ ਜਾਣੀ, ਟਾਈਮ ਅਲਾਰਮ ਬੰਦ ਹੋ ਜਾਣਾ। ਆ ਦੇਖੀ, ਆ ਸਾਰਾ ਕੁਝ ਇਹ 'ਤੇ ਆ ਜਾਂਦਾ ਆ, ਕੀ ਕੀ ਆ। ਆ ਦੇਖ, ਸਲੀਪਿੰਗ ਮੂਡ ਦਾ ਜਾਂ ਕੀ ਆ, ਹਰੇਕ ਚੀਜ਼ ਦਾ।
ਆਹ ਰਹੇ ਆ ਸਸਤੇ ਨੂੰ।
ਇਹ ਕਿੰਨੇ?
ਇਹ S25 ਆ।
ਕਿੰਨੇ ਦਾ S25? ਸੋਹਣੀ ਆ, ਲੁੱਕ ਬਹੁਤ ਸੋਹਣੀ S25 ਦੀ ਆ।
ਰੇਟ ਕਿੱਥੇ ਆ?
ਕੈਮਰੇ ਇਹਨਾਂ ਦੇ ਬਾਹਰ ਬੜੇ ਅਲਟਰਾ ਆ ਤਾਂ।
ਇਹ ਤਾਂ ਦੂਜੇ ਆ ਸਾਲੇ ਮਹਿੰਗੇ। ਇਹ ਦੂਜੇ ਦੇ ਸਾਰੇ ਮਹਿੰਗੇ।
ਆਨਰ ਦਾ ਨਹੀਂ ਹੈਗਾ ਉਹ, ਉਧਰ ਦੇ ਕੇ ਆਏ ਆ। ਦੇ ਹੈੱਡਫੋਨ।
ਇਹ ਮੈਂ ਦੇਖੀ ਆ ਤਾਂ।
ਕਿੰਨੇ ਦੇ ਹੋਊਗੇ? ਬਿੱਲ ਕਰਾ ਲਿਆ? ਮਿਲ ਜਾਣਾ ਸੀ ਉਹ ਟੈਕਨੀਸ਼ੀਅਨ ਤੋਂ, ਅੱਜ ਹੈਗਾ ਆ, ਮੈਂ ਤੈਨੂੰ ਦੱਸਿਆ। ਆ ਜਾ ਨਾ, ਹੈੱਡਫੋਨ ਦੇਖਤਾ ਸਹੀ ਨਾ, ਉਹਨੇ ਲੈਣੇ ਤਾਂ ਹੈਗੇ ਨਾ। ਆ ਜਾ, ਉਹੀ ਦੇਖਦੇ ਆ। ਕਿੰਨੇ ਵਾਲੇ ਲੈਣੇ? 5-900 ਦੇ। ਚੇਂਜ ਕਰ ਸਕਦੇ ਆ? ਉਹਨੂੰ ਪੁੱਛਿਆ?
ਆਹੋ, ਆਹ ਦੇਖ, ਮੈਂ ਉਹਨੂੰ ਪਹਿਲੇ ਹੀ ਕਹਿਤਾ, ਮੈਂ ਕਿਹਾ ਨੰਦਾ ਮਾਡਲ ਚਾਹੀਦਾ ਮੈਨੂੰ।
ਆ 12 ਦਿਨਾਰ ਦੇ ਆ, ਆ ਵੀ 12 ਦੇ ਆ, 11 ਦੇ ਆ, 6 ਦੇ ਆ ਯਾਰ।
ਉਹਦੇ JBL ਦੇ ਕਿੰਨੇ ਦਾ?
ਆ ਦੇ ਦਿਨਾਰ ਪੈਣਾ ਇਹ ਚ
ਕੰਪਨੀ ਦੇਖੋ ਨਾ, ਜਿਹੜੀ ਮੇਰੇ ਵਾਲੀ ਕੰਪਨੀ, ਉਹ ਕਿਹੜੀ?
ਦਿਮਾਗ ਤਾਂ ਹੈਗਾ ਮੇਰੇ ਕੋਲ।
ਯਾਰ। ਆ ਸੀ ਉਦਣ ਮਿਲਦੇ ਇਦਾਂ ਦੇ।
ਇਹ ਨਹੀਂ।
ਤੁਸੀਂ ਸਾਡੇ ਕੋਲ ਲੱਭ ਰੱਖੋ, ਮੈਂ ਤੁਹਾਨੂੰ ਇਸ਼ਾਰਾ ਮਾਰੂ, ਉਹ ਚੱਕ ਕੇ ਲਿਆਓ।
ਲਾ, ਨਾਲੇ ਪੈਸੇ ਬਚ ਜਾਣੇ ਦੋ।
ਇਹ ਮੁੜੂਗੀ ਉਹ।
ਆਹੋ, ਦਿਨਾਰ ਮਿਲੂ, ਦੋ ਮਿਲ ਜਾਣੇ, ਹੋਰ ਕੁਛ ਪਾ ਕੇ ਹੋਰ ਲੈ ਲੈ ਵਿੱਚ ਇਹਦੇ। ਉਹਨੂੰ ਪੁੱਛ ਲਈ, 3 ਦਿਨਾਰਾ 5 ਦੇ ਸੀ।
ਇਹ ਕਿੰਨੇ ਦਾ?
ਮੂਰਖ, ਬਿੱਲ ਘਟ ਜਾਣਾ ਤੇਰਾ ਯਾਰ, ਤੂੰ ਵੀ ਉਹੀ ਗੱਲਾਂ ਕਰਦਾ।
ਇਹ ਵਹਿਰ ਵਾਲੇ ਲੈ ਲਾਂਗੇ ਡੇਢ ਘੜੀ ਦੇ।
ਉਹ ਰਹਿਣ ਦੇ ਆ, ਸਹੀ ਤੈਨੂੰ ਇਦਾਂ ਦੇ ਚਾਹੀਦੇ ਨਾ। ਇਹ ਵੀ ਇਹੀ ਕੰਪਨੀ ਦੇ ਆ, ਪਰ ਉਹ ਕੰਪਨੀ ਹੋਰ ਆ, ਇਹ ਹੋਰ ਆ। ਆ ਇਹੀ ਆ, ਨਹੀਂ ਇਹ ਗਰੋ ਇਹੀ ਆ, ਇਹਦੇ ਹੀ ਆ, ਇਹਦੇ ਹੀ ਆ।
ਇਹ ਹੋਰ ਆ। ਇਹਦੇ ਲੈਣੇ ਭੈਣ ਦੀ ਫੁੱਦੀ ਜਾਵੇ, ਇਹ ਮੰਗਾ ਪੈਂਦਾ। ਬੈਟਰੀ ਦੀ ਪ੍ਰੋਬਲਮ ਪੈਂਦੀ ਆ।
ਉਹਦਾ ਮਹਿੰਗੇ ਬਹੁਤ ਆ। ਇਹਦਾ 6 ਦਿਨਾਰ ਦੇ ਉਹੀ ਲੱਗੇ ਆ ਸਮੋਕ ਬੋਟਸ ਦੇ।
ਜਿਹੜੇ ਆਲੇ ਤਾਂ ਉਹੀ ਹਰੇ ਰੰਗ ਦੇ ਆ, ਬਾਕੀ ਆ ਮਹਿੰਗੇ ਆ। ਹਵਾਈ ਦੇ,
ਆਹ 24 ਦਿਨਾਰ ਦੇ ਆ, 6 ਦਿਨਾਰ ਦੇ ਉਹੀ ਆ, 20 ਦਿਨਾਰ ਦੇ ਆ, 16 ਦੇ ਆ।
ਹਵਾਈ ਦੇ
ਬਿੱਲ ਇਹਦਾ ਵੀ ਮਿਲੇ ਜਾਣਾ।
ਉਹ ਰਹਿ ਨਹੀਂ ਸਕਦੇ।
ਦੇਖ ਲਾ ਮੇਰੇ ਵਿੱਚ ਬਿੱਲ ਦੋ ਥਾਂ
ਇਹ ਕਿੰਨੇ ਦੇ ਆ? ਚਾਰ ਦੇ ਹੋ ਗਏ ਨਾ? ਪੰਜ। ਉਹ ਲੈਣੇ ਆ, ਆਹ ਲੈਣੇ ਨਾਲ ਨਾਲ ਆਹ ਲੈਣੇ ਵਹਿਰ ਵਾਲੇ।
ਘਟ ਗਏ। 2 ਦਿਨਾਰ ਕਿੰਨੇ ਬਚਦੇ ਦੋ?
ਆਹ ਡੇਢ ਗੱਡੀ ਦੇ ਵਹਿਰ ਵਾਲੇ।
ਹਾਂ, ਹੁਣ ਪੁੱਛ ਲਾ, ਦੋ ਬਿੱਲ ਕਰਾ ਲਾ ਫਿਕਸ।
ਕਿੰਨੇ ਦੇ ਹੋ ਗਏ ਆ?
ਪੁੱਛ ਲਾ ਨਾ ਇਹਨਾਂ ਨੂੰ, ਪੁੱਛ ਤਾਂ ਸਹੀ ਪਹਿਲਾਂ, ਹੋ ਜਾਊਗਾ? ਜੇ ਹੋਊਗਾ ਫੇਰ ਆ ਨਾ।
ਸਾਇਨ ਕਿਹੜਾ ਕਹਿੰਦਾ ਸੀ ਤੂੰ?
ਇਹ ਨਾਲੇ ਐਮ ਆਈ ਦੇ ਆ। ਆਹ 28
ਐਮ ਆਈ ਵਾਲਾ ਉਦੋਂ ਉਹ ਦਿਖਾਇਆ ਤਾਂ ਸੀਗਾ ਉਹਨੇ ਦੇ ਸਾਹਮਣੇ।
28 ਦੇ ਆ।
ਇਹ 24,900 ਦਾ, ਇਹ ਕਿੰਨਾ ਆ?
ਆਈਫੋਨ ਕਿੱਧਰ ਆ?
ਆ ਦੇ ਇੱਧਰ ਆ, ਇੱਕ ਕੁੱਬਣ ਲੱਗ ਰਿਹਾ
ਆਈਫੋਨ ਆ ਗਈ ਪਰ ਸਾਲੀ।
ਆ। ਓਪੋ ਤੇ ਦੇਖ ਲਾ ਨਾ। ਆ 32 ਦਿਨਾਰ ਦਾ ਸਾਜਨ। ਫੋਨ ਦੀ ਲੁੱਕ ਬਹੁਤ ਸੋਹਣੀ ਹੈ ਯਾਰ। ਆਹ ਦੇਖੋ, ਹਵਾਈ ਦਾ ਮੇਟ X6 ਆਇਆ ਫੋਨ। ਕੈਮਰੇ ਦੇਖੋ, ਲੁੱਕ ਦੇਖੋ ਬਈ ਇਹਦੀ। ਬਾਈ ਫੋਨ ਦੀ। ਆਹ ਦੇਖ,
ਇਹਦਾ ਉਹ 6 ਵਾਲਾ ਲੈ ਲਈਏ, 6 ਵਾਲੇ ਕੀ ਕਹਿੰਦਾ ਪਤਾ ਕਿਵੇਂ ਸੇਮ ਕੰਪਨੀ ਹੋਣੀ ਆ, ਫੇਰ ਇਹੀ ਪ੍ਰੋਬਲਮ ਆਣੀ ਉਹਨਾਂ ਨੂੰ।
ਉਹ ਸਸਤਾ ਆ, ਜੇ ਉਹ ਕੁਛ ਕਹਿੰਦਾ ਆ ਤਾਂ ਸਹੀ ਹੈ, ਜੇ ਨਹੀਂ ਕਹੂਗਾ ਦਿਨਾਰ 6 ਪਾ ਕੇ ਲੈ ਲਈ, ਇਹ ਚੋਂ ਘਟਦੇ ਆ ਤੈਨੂੰ ਫਰਕ।
ਰੋਜ਼ ਦਿਨਾਰ ਹੀ 100 ਵੱਧ ਬਣਾ, 5 ਦਿਨਾਰ 900 ਦੇ ਆ।
ਬੈਟਰੀ ਬੂਟਰੀ ਦਾ ਕੀ ਹਿਸਾਬ ਕਿਤਾਬ ਦੇਖਿਆ ਦਾ?
ਇਹ ਤੋਂ ਬੈਟਰੀ ਇਹਦੀ ਘੱਟ ਆ, ਉਹਦਾ ਛੇਤੀ ਡਾਊਨ ਨਹੀਂ, ਉਹ ਤੋਂ ਛੇਤੀ ਡਾਊਨ ਇਹਦੀ ਹੋਣੀ ਆ।
ਤੇ ਉਹ ਲੈ ਲਾ ਨਾ, ਚੱਕ ਲਾ 6 ਵਾਲੇ ਚੱਕ ਲਾ ਫੇ
ਕੰਪਨੀ ਸੇਮ ਹੀ ਆ। ਜਾਂ 6 ਵਾਲੇ ਚੱਕ ਲੈ,
ਸਾਜਨ, 6 ਵਾਲੇ ਚੱਕ ਲਿਆ।
6 ਵਾਲੇ ਕਲਰ ਦੇਖ ਕੇ ਲਈ, ਹਰਾ ਜਿਹਾ ਲਈ ਭੈਣ ਚੋਦ।
ਹਰਾ ਹੀ ਆ ਛੇ ਵਾਲਾ। ਉਹ ਤਾਂ ਹੈ ਹੀ ਨਹੀਂ।
ਇਹ ਵਾਲੇ ਚੇਂਜ ਹੋ ਸੀ ਇੱਥੋਂ ਬਾਈ, ਕੋਈ ਵੀ ਚੀਜ਼ ਲਓਗੇ ਨਾ ਤੁਸੀਂ, ਚੇਂਜ ਹੋ ਜਾਂਦੀ ਆ।
ਹੁਣ ਹੋਰ ਪਾਸੇ ਦੇਖ ਲਓ ਨਾ, ਇੱਧਰ ਵੀ ਲੱਗੇ ਹੋਣ ਹੋਰ ਪਾਸੇ।
ਕੋਈ ਵੀ ਚੀਜ਼ ਲਓ ਇੱਥੋਂ ਚੇਂਜ ਹੋ ਜਾਂਦੀ। ਆਹ ਦੇ ਲੱਗੇ ਹੋ ਸਾਜਨ, ਆਹ ਲੈ ਲਾ 5 ਦਿਨਾਂ ਦੇ। ਆਹ ਚੱਕ ਲਾ, ਉਹ ਉਹਦਾ ਕੰਨ ਚੂਟੀ ਫਸਾਉਣ ਵਾਲੇ ਆਹਦੇ ਪੈਂਦਾ ਯਾਰ, ਲਾ ਉਹਨੂੰ, ਉਹ ਚੇਂਜ ਆ। ਤੂੰ ਕਿ ਮਿਲ ਗਿਆ ਇੱਕ ਹੋਰ।
ਮੋਟੇ ਉਹ ਲੈਣੇ ਛੋਟੇ ਛੋਟੇ, ਉਹ ਨੀ ਲੈਣੇ, ਵੱਡਾ ਲੈਣਾ ਉਹਨੇ।
ਉਹ ਵੀ ਲੱਗੇ ਉਹ ਭਰਾਵਾ ਬੜੇ ਨਾਲ ਉਹ ਦਿਨਾਰ ਪੈਂਦਾ ਇਹਦੇ ਵਿੱਚ, ਉਹ ਘਟਦੇ ਆ ਉਹ।
ਆਹੀ ਆ 6 ਦੇ।
ਯਾਰ ਮੰਨਦੇ ਨਹੀਂ ਤੁਸੀਂ ਮੇਰੀ ਗੱਲ।
ਰੰਗ ਹੀ ਹਰਾ ਹੋਣਾ ਭੈਣ ਚਾਹੀਦਾ ਛੋਟੀ ਛੋਟੀ।
ਉਹ ਯਾਰ ਛੋਟੇ ਦੀ ਤੁਸੀਂ ਸੋਚਦੇ ਆ, ਤੁਸੀਂ ਯੂਜ਼ ਕਰਕੇ ਦੇਖੋ। 5 ਦਿਨਾਰ ਚ ਪੈ ਰਹੇ। ਆਹ ਲੈ ਲੈ ਲੈ, ਆਹ ਦੇ, ਆਹ ਦੇ 5 ਦੇ ਲੈ, ਵੱਡੇ ਲੈ ਲੈ ਲੈ।
ਆਹੋ, ਵੀ ਸਹੀ ਆ।
ਆ ਲੈ ਫੜ, ਬਸ ਸਹੀ ਆ, 5 ਦੇ ਮਿਲ ਗਏ। ਆ ਰੱਖ ਦੇ, 5 ਦਿਨਾਰ ਦੇ ਆ ਇਹ। ਆਹ 5 ਦੇ ਆ, ਆਹ ਦੇ 5 ਦੇ ਮਿਲ ਗਏ।
ਕਾਲੇ ਰੰਗ ਦੇ
ਹਾਂ, ਸਹੀ ਹੋ ਗਿਆ।
ਆਹ ਲੈ ਲੈ, ਆਹ ਲੈ।
ਆਹ ਲੈ ਲੈ।
ਇਹਦੇ ਨਾਲ ਦੇ ਇੱਕ 6 ਚ ਵੀ ਹੈਗੇ ਛੋਟੇ ਆ, 5 ਚ ਵੀ ਹੈਗੇ ਆ। ਕੰਨੇ ਕੱਲੇ ਹੁਣ ਉਹ ਲੈ ਕੇ ਦੇਖ ਲੈ ਇੱਕ ਵਾਰੀ, ਚਲਾ ਲਓ, ਚਲਾ ਕੇ ਦੇਖ ਲਓ।
ਇਹ ਕਿੰਨੇ ਦੇ ਆ? ਓਏ, ਉਹ ਭੈਣ ਚ ਮੋਟੇ ਮੋਟੇ ਬਹੁਤ ਰਹਿੰਦੇ ਆ।
ਭਰਾਵਾ ਤੁਸੀਂ ਚੀਜ਼ ਨਹੀਂ ਚਲਾ ਕੇ ਦੇਖਦੇ, ਤੁਸੀਂ ਇਹ ਚੀਜ਼ ਦੇਖਦੇ ਆ।
ਆਹ ਕੰਪਨੀ ਦੇ ਲੈ ਤੇ ਨਾਲ ਕੁੱਕਰ ਨੂੰ ਕਿੰਨੇ ਦੇ?
5 ਦੇ ਆ, ਪੂਰੇ 5 ਦੇ ਆ, ਉਹਦੇ ਉੱਤੇ
ਪੱਕੀ ਗੱਲ ਆ?
ਉਹ ਲਿਖਿਆ ਨਾ ਬੈਂਕ 5।
ਲਿਖਿਆ।
ਉਹਨੂੰ ਪੁੱਛਣਾ ਕਿੰਨੇ ਦੇ ਆ।
5 ਦੇ ਹੀ ਆ ਉਹਨੇ ਹੁਣ ਭੈਣ ਚੋਦ।
ਦੇਖਿਆ, ਲੱਭ ਗਏ, ਲੱਭੇ ਨਹੀਂ ਸੀ ਪਹਿਲਾਂ, ਲੱਭ ਗਏ ਤਾਂ।
ਮੈਂ ਉਹਨੂੰ ਪੁੱਛਿਆ, ਇਹਦੇ ਲੱਗਦੇ ਨਹੀਂ ਮੋਗੇ ਇਹਨਾਂ ਦੇ ਹੈ ਨਹੀਂ ਸਾਡੇ ਕੋਲੇ।
ਤੇ ਲਿਖਿਆ ਹੋਇਆ।
ਆ ਕਵਰ ਆ ਸਾਢੇ ਸਾਢੇ ਚਾਰ ਚਾਰ ਦੇ ਨਾਲ ਤੇ ਆ ਕਵਰ ਆ ਬਈ। ਆਈਫੋਨ 12, ਆਈਫੋਨ 12 5G ਦਾ ਰੇਟ ਹੈਗਾ 119 ਦਿਨਾਰ ਬਾਈ। ਆ ਦੇਖ ਸਕਦੇ ਆ, 119 ਦਿਨਾਰ, 100 ਦਿਨਾਰ ਦਾ ਆਈਫੋਨ 11 ਦਾ ਆ। ਤੁਸੀਂ ਮਾਲ ਦੇਖ ਸਕਦੇ ਆ ਇੱਥੇ ਬਾਈ, ਸਾਰਾ ਇੱਕ ਇੱਕ ਸਾਲ ਦੀ ਗਰੰਟੀ ਤੇ ਵਾਰੰਟੀ ਰਹਿੰਦੀ ਹੈ। ਆਹ ਦੇਖੋ, ਵਾਟਰਪ੍ਰੂਫ ਫੋਨ, ਪਾਣੀ 'ਚ ਰੱਖ ਕੇ ਉਹ ਚੈੱਕ ਕਰਦੇ ਆ।